ਜਿੱਥੇ ਕਹੋਗੇ ਉਥੇ ਰਵਾਂਗਾ। ਐਸਾ ਭਗਵਾਨ ਹੁਣ ਮਾਤ ਲੋਕ ਤੇ ਆ ਗਿਆ। ਜਿੱਥੇ ਕਹੋ ਉਥੇ ਰਵਾਂਗਾ, ਜਿੱਥੇ ਬਹਾਓ ਉਥੇ ਬਵਾਂਗਾ, ਜਿੱਥੇ ਘਲਾਓ ਉਥੇ ਜਾਵਾਂਗਾ, ਜਿੱਥੇ ਸਵਾਓ ਉਥੇ ਸੋਵਾਂਗਾ। ਬਿਨ ਤੁਹਾਡੇ ਕਿਤੇ ਨਾ ਰਵਾਂਗਾ, ਜਿੱਥੇ ਸੱਦੋ ਉਥੇ ਆਵਾਂਗਾ। ਆ ਆ ਕੇ ਦਰਸ਼ਨ ਪਾਵਾਂਗਾ, ਜੁਗ ਜੁਗ ਦੀ ਤ੍ਰਿਖਾ ਬੁਝਾਵਾਂਗਾ, ਘਰ ਬਹਿ ਕੇ ਮੰਗਲ ਗਾਵਾਂਗਾ। ਨਾਤਾ ਜੋੜ ਭੈਣ ਭਰਾਵਾਂ ਦਾ, ਵੱਲ ਵੇਖਾਂ ਸੱਚੀਆਂ ਬਾਹਾਂ ਦਾ, ਪ੍ਰੇਮ ਵਧਾਵਾਂ ਪੁੱਤਰਾਂ ਮਾਵਾਂ ਦਾ, ਸਿਰ ਰੱਖ ਕੇ ਹੱਥ ਠੰਡੀਆਂ ਛਾਵਾਂ ਦਾ, ਤੁਹਾਡੀ ਚਰਨ ਧੂੜੀ ਨਹਾਵਾਂਗਾ। ਐਸਾ ਭਗਵਾਨ ਆ ਗਿਆ, ਤੁਹਾਡੀ ਚਰਨ ਧੂੜੀ ਨਹਾਵਾਂਗਾ, ਲੱਖ ਲੱਖ ਸ਼ੁਕਰ ਮਨਾਵਾਂਗਾ। ਜੋ ਆਖੋ ਤੇ ਸੱਚਖੰਡ ਜਾਵਾਂਗਾ। ਜੇ ਤੁਸੀਂ ਕਹੋਗੇ ਸੱਚਖੰਡ ਚਲਿਆ ਜਾ, ਮੈਂ ਸੱਚਖੰਡ ਚਲੇ ਜਾਵਾਂਗਾ। ਜੇ ਆਖੋ ਤੇ ਸੱਚਖੰਡ ਜਾਵਾਂਗਾ, ਨਹੀਂ ਤੇ ਇੱਥੇ ਬਹਿ ਕੇ ਤੁਹਾਡਾ ਰਾਗ ਅਲਾਵਾਂਗਾ। ਬਿਨ ਤੰਦ ਸਤਾਰ ਤੁਹਾਡਾ ਸਤਾਰ ਵਜਾਵਾਂਗਾ, ਨਾ ਕੁਛ ਪੀਵਾਂਗਾ ਨਾ ਖਾਵਾਂਗਾ। ਬਹੱਤਰ ਬਹੱਤਰ ਘੰਟੇ ਹਜ਼ੂਰ ਸ਼ਹਿਨਸ਼ਾਹ ਜੀ ਦੀਆਂ ਨਬਜ਼ਾਂ ਬੰਦ ਰਹਿੰਦੀਆਂ, ਹਰ ਬਾਣੀ ਅੰਕਿਤ ਕਰਾਉਂਦੇ ਰਹਿੰਦੇ, ਪੰਜ ਕਲਮਾਂ ਕਲਮਬੰਦ ਕਰਦੀਆਂ। ਉਸ ਤੋਂ ਬਾਅਦ ਜੇ ਕਿਸੇ ਤੋਂ ਕੋਈ ਅਲਫਾਜ਼ ਛੁੱਟ ਜਾਵੇ ਲਿਖਣ ਤੋਂ, ਤਾਂ ਸੱਚੇ ਪਾਤਸ਼ਾਹ ਆਪ ਕਰੈਕਸ਼ਨ ਕਰਦੇ। ਨਾ ਆਵਾਂਗਾ ਨਾ ਜਾਵਾਂਗਾ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਆਪਣਾ ਖੇਲ ਵਿਖਾਵਾਂਗਾ। ਇੱਕ ਵਾਰ ਜੇ ਦਿਓ ਸੱਦਾ, ਸਦਾ ਘਰ ਘਰ ਆਪ ਸੁਣਾਇਂਦਾ, ਸ਼੍ਰੀ ਭਗਵਾਨ ਨਿਰਗੁਣ ਰੂਪ ਆਏ ਭੱਜਾ, ਭੱਜ ਭੱਜ ਪੰਧ ਮੁਕਾਇਂਦਾ। ਤੁਸਾਂ ਮੇਰੀ ਰੱਖੀ ਲੱਜਾ, ਤੁਹਾਡੇ ਉੱਤੇ ਪਰਦਾ ਪਾਇਂਦਾ। ਵੇਖੋ ਤਾਲ ਇੱਕ ਦੂਜੇ ਦਾ ਕਿਸ ਤਰ੍ਹਾਂ ਵੱਜਾ, ਆਤਮ ਪਰਮਾਤਮ ਨਾਲ ਟਕਰਾਇਂਦਾ। ਗੁਰਸਿੱਖਾਂ ਅੰਦਰ ਵੜ ਵੜ ਨੱਚਾ, ਨਟੂਆ ਆਪਣਾ ਸਾਂਗ ਵਰਤਾਇਂਦਾ। ਸਤਿਗੁਰ ਹੁਣ ਨਹੀਂ ਜੇ ਕੱਚਾ, ਹੁਣ ਕੋਈ ਕੱਚਾ ਸਤਿਗੁਰ ਨਹੀਂ ਇਹ। ਸਤਿਗੁਰ ਹੁਣ ਨਹੀਂ ਜੇ ਕੱਚਾ, ਪਿਛਲੀ ਰੀਤੀ ਸਰਬ ਗਵਾਇਂਦਾ। ਧੁਰੋਂ ਆਇਆ ਬਣ ਕੇ ਪੱਕਾ, ਪੱਕੀ ਸਭ ਨੂੰ ਆਪ ਕਰਾਇਂਦਾ। ਰਾਹ ਵਿੱਚ ਚੱਲਦਿਆਂ ਚੱਲਦਿਆਂ ਪੁਰਖ ਅਕਾਲ ਥੱਕਾ, ਗੁਰਸਿੱਖ ਦੁਆਰੇ ਆ ਕੇ ਆਪਣਾ ਥਕੇਵਾਂ ਸਰਬ ਮਿਟਾਇਂਦਾ। ਵਿਸ਼ਨ ਬ੍ਰਹਮਾ ਸ਼ਿਵ ਰਹਿ ਗਏ ਹੱਕਾ ਬੱਕਾ, ਹਰਜੂ ਕਿੱਥੇ ਡੇਰਾ ਲਾਇਂਦਾ।
ਪੀਰ ਪੈਗੰਬਰ ਕਹਿਣ ਵੇਖੋ ਛੱਡਿਆ ਮਦੀਨਾ ਮੱਕਾ, ਮੁਹੰਮਦ ਮਕਬਰਾ ਨਾ ਕੋਈ ਸੁਹਾਇੰਦਾ, ਈਸਾ ਮੂਸਾ ਫਿਰੇ ਨੱਸਾ, ਮੁਸ਼ਤਰੀ ਸਭ ਨੂੰ ਆਪ ਕਰਾਇੰਦਾ। ਜਿਸ ਨੇ ਰੰਗ ਰੰਗਾਇਆ ਬੂਰਾ ਕੱਕਾ, ਆ ਜਿਹੜੇ ਗੋਰੇ ਆ ਨਾ ਉਹਨਾਂ ਦੀ ਗੱਲ, ਜਿਸ ਨੇ ਰੰਗ ਰੰਗਾਇਆ ਬੂਰਾ ਕੱਕਾ, ਸੋ ਗਰੀਬ ਨਿਮਾਣਿਆਂ ਵਿੱਚ ਸ਼ੋਭਾ ਪਾਇੰਦਾ। ਸਭ ਦੀ ਅੱਖੀਂ ਪਾ ਗਿਆ ਘੱਟਾ, ਚਾਰੋਂ ਕੁੰਟ ਖੇਹ ਉਡਾਇੰਦਾ। ਕੀ ਹੁਣ ਮਾਣ ਰਹਿ ਜਾਏ ਨਾਮਾ ਵੱਟਾ, ਬਿਨ ਵਟਿਓ ਗੁਰਮੁਖਾਂ ਘਰ ਡੇਰਾ ਲਾਇੰਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੇਵਾ ਸੱਚ ਸੱਚ ਕਮਾਇਂਦਾ। Nehklank ਹਰ ਉਤਰਿਆ, Nehklank ਹਰ ਉਤਰਿਆ, ਪ੍ਰਭ ਮਹਾਬਲੀ ਅਵਤਾਰ, ਕਰੇ ਖੇਲ ਵਾਂਗ ਸੁਥਰਿਆਂ, ਨਿਰਗੁਣ ਸਰਗੁਣ ਦੋਵੇਂ ਡੰਡੇ ਫੜੇ ਦੋਵੇਂ ਤਾਰ। ਲੈਣਾ ਦੇਣਾ ਚੁਕਾਏ ਮੁੱਛ ਦਾੜ੍ਹੀ ਮੁੰਨਿਆਂ ਖੁਸਰਿਆਂ, ਖੇਲ ਕਰੇ ਅਗੰਮ ਅਪਾਰ, ਸੱਚ ਮਹਲ ਇੱਕੋ ਉਸਰਿਆ, ਗੋਬਿੰਦ ਵਾਲੇ ਨੀਹਾਂ ਹੇਠ ਸਵਾਲ, ਸਾਚਾ ਬੂਟਾ ਇੱਕੋ ਪੁੰਗਰਿਆ। ਪੁਰਖ ਅਵਿਨਾਸ਼ੀ ਵੇਖੇ ਦੀਨ ਦਿਆਲ, ਮਰਦੰਗ ਵਜਾਏ ਕਿੰਗਰ ਕਿੰਗਰਿਆਂ, ਕਿੰਗੀ ਵੱਜੇ ਨਾ ਕੋਈ ਤਾਲ। ਜਿਸ ਲੈਣਾ ਦੇਣਾ ਚੁਕਾਇਆ ਇੰਦਰਿਆਂ, ਸ਼ਿਵ ਕਰਿਆ ਅੰਤ ਜਵਾਲ, ਵੇਖ ਵਿਖਾਏ ਸਰਬ ਫੁਨਿੰਦਰਿਆਂ, ਪੁੰਨ ਇੰਦਰ ਦੀਨ ਦਿਆਲ। ਜਿਸ ਗੁਰ ਅਵਤਾਰ ਪੀਰ ਪੈਗੰਬਰ ਬੰਦ ਕੀਤੇ ਆਪਣੇ ਪਿੰਜਰਿਆਂ, ਜਿਸ ਗੁਰ ਅਵਤਾਰ ਪੀਰ ਪੈਗੰਬਰ ਬੰਦ ਕੀਤੇ ਆਪਣੇ ਪਿੰਜਰਿਆਂ, ਕਰੇ ਖੇਲ ਅਗੰਮ ਅਪਾਰ। ਦੋ ਜਹਾਨ ਲੱਖ ਚੁਰਾਸੀ ਦੀਨ ਮਜ਼ਹਬ ਜਾਤ ਪਾਤ ਵੇਖੇ ਖਿੰਡਰਿਆਂ, ਚਾਰੋਂ ਕੁੰਟ ਹੋਏ ਬੇਹਾਲ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਪ੍ਰਗਟ ਹੋ ਮਹਾਬਲੀ ਅਵਤਾਰ। ਮਹਾਬਲੀ ਉਤਰਿਆ ਉੱਤਰ, ਦਿਸ਼ਾ ਆਪਣੀ ਆਪ ਜਣਾਈਆ, ਨਾਲ ਮਿਲਾਇਆ ਗੋਬਿੰਦ ਪੁੱਤਰ, ਪਿਤਾ ਘਰ ਵੱਜੀ ਵਧਾਈਆ। ਇਹ ਜਿਹੜਾ ਖੇਲ ਆ ਪੁਰਖ ਅਕਾਲ ਦਾ ਤੇ ਗੋਬਿੰਦ ਸੁੱਤ। ਇੱਕ ਸੁਹਾਏ ਸਾਚੀ ਰੁੱਤੜ, ਰੁੱਤ ਰੁੱਤੜੀ ਆਪ ਮਹਿਕਾਈਆ, ਜਿਨ ਲੈਣਾ ਚੁਕਾਇਆ ਬ੍ਰਹਮੇ ਕੁੱਕੜ, ਬੁਢੇਪਾ ਸਭ ਦਾ ਲੇਖੇ ਲਾਈਆ। ਘਰ ਘਰ ਦਰ ਦਰ ਲੋਹਾਂ ਪੁਰੀਆਂ ਆਪੇ ਉੱਪੜ, ਉੱਪਰ ਨੀਚੇ ਵੇਖੇ ਥਾਂ ਥਾਈਆਂ। ਜਿਸ ਨੂੰ ਵਿਸ਼ਨੂੰ ਕੋਲੋਂ ਖੋਹ ਲਿਆ ਟੁੱਕਰ, ਜਿਸ ਵਿਸ਼ਨੂੰ ਕੋਲੋਂ ਖੋਹ ਲਿਆ ਟੁੱਕਰ, ਭੰਡਾਰਾ ਆਪਣੇ ਵਿੱਚ ਛੁਪਾਈਆ। ਜਿਸ ਲੱਖ ਚੁਰਾਸੀ ਖਾ ਨਾ ਕੀਤਾ ਸ਼ੁਕਰ, ਸੋ ਨਾ ਸ਼ੁਕਰਾ ਫੇਰਾ ਪਾਈਆ। ਜਿਸ ਗੁਰ ਅਵਤਾਰਾਂ ਪੀਰ ਪੈਗੰਬਰਾਂ ਨਾਲ ਕਰਕੇ ਵਾਅਦੇ ਅੰਤਮ ਗਿਆ ਮੁਕਰ, ਲੇਖਾ ਮੰਗੇ ਥਾਂ ਥਾਈਆਂ। ਪਿਤਾ ਪੂਤ ਉਠਾਏ ਆਪਣੇ ਕੁਛੜ, ਗੋਬਿੰਦ ਮੇਲਾ ਚਾਈ ਚਾਈਆਂ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਮਹਾਬਲੀ ਆਪਣਾ ਫੇਰਾ ਪਾਈ। ਚਵੀਆਂ ਅਵਤਾਰ ਧਰਿਆ, ਚਵੀਆਂ ਅਵਤਾਰ ਧਰਿਆ ਕਸੂਤਾ, ਰੂਪ ਰੰਗ ਰੇਖ ਨਾ ਕੋਈ ਵਿਖਾਈਆ। ਮਾਤ ਪਿਤ ਨਾ ਕੋਈ ਪੂਤਾ, ਜਨਨੀ ਗੋਦ ਨਾ ਕੋਈ ਵਡਿਆਈਆ। ਦੋ ਜਹਾਨਾਂ ਨਿਰਗੁਣ ਸਰਗੁਣ ਕਰੇ ਝੂਠਾ, ਲੇਖਾ ਮੰਗੇ ਥਾਂ ਥਾਈਆਂ। ਜੁਗ ਚੌਕੜੀ ਕਰੇ ਮੂਧਾ ਠੂਠਾ, ਆਪਣੀ ਹੱਥੀਂ ਦੇ ਉਲਟਾਈਆ। ਬਣ ਕੇ ਸ਼ੇਰ ਫਿਰੇ ਭੁੱਖਾ, ਭੁੱਖੇ ਭੁੱਖ ਨਾ ਕੋਈ ਗਵਾਈਆ। ਜੀਵ ਜੰਤ ਕੋਈ ਰਹਿਣ ਨਾ ਦੇਵੇ ਲੁਕਾ, ਜੰਗਲ ਜੋ ਉਜਾੜ ਪਹਾੜ ਸਮੁੰਦ ਸਾਗਰ ਫੋਲੇ ਥਾਂ ਥਾਈਆਂ। ਭੱਜਾ ਜਾਂਦਾ ਕਿਸੇ ਕੋਲੋਂ ਨਾ ਰੁਕਾ, ਰੁਕਾਵਟ ਨਜ਼ਰ ਕੋਈ ਨਾ ਆਈਆ। ਲਹਿੰਦੀ ਦਿਸ਼ਾ ਸਭ ਦਾ ਭੰਨੇ ਹੁੱਕਾ, ਹੁਕਮ ਆਪਣਾ ਇੱਕ ਮਨਾਈਆ। ਚੜ੍ਹਦੀ ਦਿਸ਼ਾ ਖੇਲ ਕਰੇ ਪੁੱਠਾ, ਪੁੱਠੀ ਸਭ ਦੀ ਖੱਲ ਲੁਹਾਈਆ। ਦੱਖਣ ਦਿਸ਼ਾ ਆਪੇ ਰੁੱਠਾ, ਕੋਈ ਸਕੇ ਨਾ ਮਾਤ ਮਨਾਈਆ। ਉੱਚਾ ਟਿੱਲਾ ਆਪੇ ਲੁੱਟਾ, ਪਰਬਤ ਕੂਕਣ ਦੇਣ ਦੁਹਾਈਆ। ਚਵੀਆਂ ਅਵਤਾਰ ਕੰਮ ਕਰੇ ਪੁੱਠਾ, ਪਿਛਲੀ ਕੀਤੀ ਸਭ ਦੀ ਦੇ ਉਲਟਾਈਆ। ਗੁਰ ਅਵਤਾਰਾਂ ਪੀਰ ਪੈਗੰਬਰਾਂ ਸੱਚ ਸੰਦੇਸ਼ਾ ਦਿੱਤਾ ਰੁਕਾ, ਏਕਾ ਆਪਣਾ ਹੁਕਮ ਸੁਣਾਈਆ। ਲੋਕ ਮਾਤ ਪਿਛਲਾ ਲਹਿਣਾ ਸਭ ਦਾ ਮੁੱਕਾ, ਅਗਲਾ ਲੇਖਾ ਆਪਣੇ ਹੱਥ ਰਖਾਈਆ। ਵਿਸ਼ਨ ਬ੍ਰਹਮਾ ਸ਼ੈਵ ਟੁੱਕਰ ਦੇਵੇ ਰੁੱਖਾ, ਆਪਣੀ ਹੱਥੀਂ ਰਿਹਾ ਵਰਤਾਈਆ। ਕਿਰਪਾ ਨਿਧਾਨ ਸ਼੍ਰੀ ਭਗਵਾਨ, ਬਿਨ ਭਗਤਾਂ ਕਿਸੇ ਦਵਾਰ ਨਾ ਝੁਕਾ, ਸਭ ਨੂੰ ਆਪਣੇ ਚਰਨ ਲਗਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੂਆ ਚੌਕਾ ਮੇਲ ਮਿਲਾਈਆ। ਇਹ ਚੌਵੀਵੇਂ ਅਵਤਾਰ ਨੇ ਆ ਕੇ ਜੋ ਹਰ ਬਾਣੀ ਲਿਖਾਈ, ਸਾਰਾ ਖੇਲ ਆਪ ਜੀ ਨੂੰ ਕੁਝ ਹੀ ਲਾਈਨਾਂ ਦੇ ਵਿੱਚ ਸਮਝਾ ਦਿੱਤਾ। ਕਿਸੇ ਤੋਂ ਕੋਈ ਗੱਲ ਲੁਕੀ ਨਹੀਂ ਹੈ। ਸਾਰਿਆਂ ਨੇ ਆਪਾਂ ਹੁਣ ਹਜ਼ੂਰ ਸ਼ਹਿਨਸ਼ਾਹ ਜੀ ਵੱਲੋਂ ਜੋ ਇਹ ਤੁਕ ਦਿੱਤੀ ਗਈ, ਤੂੰ ਮੇਰਾ ਮੈਂ ਤੇਰਾ ਦੀ, ਧਰਨੀ ਕਹੇ ਵੇ ਨਾਰਦਾ ਮੈਂ ਖੁਸ਼ਹਾਲ ਹੋਵਾਂ, ਜਿਸ ਵੇਲੇ ਸਾਰੀ ਸ੍ਰਿਸ਼ਟੀ ਤੂੰ ਮੇਰਾ ਮੈਂ ਤੇਰਾ ਢੋਲਾ ਪੜੂ। ਦਾਸ ਕਹੇਗਾ ਤੂੰ, ਤੁਸੀਂ ਕਹਿਣਾ ਮੇਰਾ। ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ।
ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਹੁਣ ਹਜ਼ੂਰ ਸ਼ਹਿਨਸ਼ਾਹ ਜੀ ਦੀ ਪਵਿੱਤਰ ਰਸਨਾ ਤੋਂ
ਬਾਣੀ ਲਿਖਾਉਂਦੇ ਸੀ।
ਹਰ ਬਾਣੀ ਸਰਵਣ ਕਰਾਂਗੇ।
ਤੇਰਾ ਖੋਲ ਕੇ ਕੋਲੀਏ ਤੱਕ ਲੈ ਵਸਦਾ, ਅੱਖਰਾਂ ਆਪਣੀ ਖੁਦਾਈਆ। ਮੇਰੇ ਕੋਲ ਪ੍ਰਭੂ ਦਾ ਨਾਮ ਅਗੰਮਾ ਸਸਤਾ, ਗੋਪੀ ਕੀਮਤ ਦਾਮ ਨਾ ਕੋਈ ਖਾਈਆ। ਜਿਹੜਾ ਕਰੇ ਮਸਤ ਅਲਮਸਤਾ, ਕੁਮਾਰੀ ਨਾਮ ਮਾਰੀ ਚੜਾਈਆ। ਦੋਏ ਪਾਈਆ। ਗੀਤ ਮੁਰਾਰੀ ਸਜਣ ਕੋਈ ਨਾ ਲੱਭੇ, ਸੋਝੀ ਹੱਥ ਕੋਈ ਨਾ ਆਈਆ। ਸਾਰੇ ਵੇਖੋ ਸੱਜੇ ਖੱਬੇ, ਅੱਗੇ ਪਿੱਛੇ ਜਾਨ ਸਾਈਆਂ। ਜੋਤੀ ਜੋਤ ਗੁਰੂ ਪਿਆਰੇ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਹਰਿ। ਸੱਚ ਦਾ ਆਪ ਵਰਤਾਈਆ। ਕਰਨੀ ਗਏ ਨਾਰਦਾ ਸਦਲਾ ਅਵਤਾਰ ਪੈਗੰਬਰ ਗੁਰੂ। ਗੁਰ ਸੇਵਾ ਧਿਆਨ ਲਗਾਈਆ। ਮੇਰੇ ਸਾਹਿਬ ਦਾ ਖੇਲ ਹੋਣ ਵਾਲਾ ਸ਼ੁਰੂ। ਸ਼ਰਾ ਵਾਲਿਆਂ ਲੈ ਪਾਈਆ। ਤਾਰੋ ਹੋਣੀ ਤੁੜੂ ਤੁੜੂ ਦੋਰੀ ਆਪਣੀ ਤਾਰ ਬਣਾਈਆ। ਦਾ ਹੁਕਮ ਕਦੇ ਨਾ ਮੁੜੂ, ਨਾ ਕੋਈ ਮੇਟੇ ਮੇਟ ਮਟਾਈਆ। ਬਿਨਾ ਭਗਤਾਂ ਤੋਂ ਮੇਰੇ ਸਾਹਿਬ ਨਾਲ ਕੋਈ ਨਾ ਜੁੜੂ। ਵਿਛੋੜਾ ਹੋਣਾ ਪੈਣਾ ਪਾਈਆ। ਸਦੀ ਚੌਦਵੀਂ ਮੁਹੰਮਦ ਦਾ ਵੇਲਾ ਉਮਤ ਨਾਲ ਭਰ ਕੇ ਅੱਗੇ ਹੋਣਾ ਕੋਈ ਅਧਿਕਾਰੀਆ। ਨੌ ਖੰਡ ਪ੍ਰਿਥਵੀ ਸੱਤ ਦੀਪ ਫੇਰ ਕਰ ਸਾਰੀ ਚਰੂ ਚਰੇਵੇ ਵਿੱਚ ਲੁਕਾਈਆ। ਮਾਨਸ ਮਾਨਸ ਨਿਮਕ ਦੀ ਡਲੀ ਵਾਂਗ ਰਾਖੂ। ਖੁਰਾ ਖੋਜ ਪੂਰੀਆਂ ਰਹਿਣ ਕੋਈ ਨਾ ਪਾਈਆ। ਆਸ ਗੰਤ ਭਗਵੰਤ ਦਾ ਇੱਕੋ ਮੰਤਰ ਫੁਰਨਾ ਫੁਰੂ। ਜਗਤ ਫੁਰਨਿਆ ਵੰਡ ਕਰਾਈਆ। ਜੋ ਕਰਤਾ ਚਾਹੇ ਸੋ ਅੰਤ ਮੈਂ ਆਪਣੀ ਕਰਨੀ ਕਰੂ। ਕੌਰਵ ਪਾਂਡੋ ਸਾਰੇ ਸੀਸ ਨਿਵਾਈਆ।
ਧਰਨੀ ਕਹੇ ਉਸ ਵੇਲੇ ਵਿਸ਼ਨ ਬ੍ਰਹਮਾ ਸ਼ਿਵ ਵੇਖ ਕੇ ਡਰੂ। ਇੰਦੀਆਂ ਰਾਸਨ ਤਜ ਕੇ ਧਿਆਨ ਲਗਾਈਆ, ਜਿਸ ਕਾਰਨ ਗੋਬਿੰਦ ਨੇ ਬੱਚੇ ਸ਼ਹੀਦ ਕਰਾਏ ਵਿੱਚ ਕਰੂ। ਗੜੀ ਚਮਕੌਰ ਤੇ ਗਵਾਹੀਆ, ਪੁਰਖ ਅਕਾਲ ਦੀਨ ਦਿਆਲ ਦੇ ਹੁਕਮ ਦਾ ਇੱਕੋ ਲਸ਼ਕਰ ਚੜੂ। ਚਾਰੋਂ ਕੁੰਟ ਕਰੇ ਲੜਾਈਆ, ਕਰੇ ਲੜਾਈਆ। ਰੂਸਾ ਚੀਨਾ ਅਮਰੀਕਾ ਦੁਨੀਆ ਨਾਲ ਇੱਕ ਦੂਜੇ ਨੂੰ ਫੜੂ। ਫਿਰ ਹੱਥਾਂ ਹੱਥ ਉਠਾਈਆ, ਲਹਿੰਦਾ ਚੜ੍ਹਦਾ ਦੱਖਣ ਪਹਾੜ ਕਲਯੁਗ ਅਗਨੀ ਵਿੱਚ ਸੜੂ।
ਸੜੂ।
ਅੰਮ੍ਰਿਤ ਮੇਘ ਤੇ ਬਰਸਾਈਆ, ਧਰਨੀ ਕਹੇ ਮੈਂ ਖੁਸ਼ਹਾਲ ਹੋਵਾਂ ਵੇਲਾ ਦਾ, ਜਿਸ ਵੇਲੇ ਸਾਰੀ ਸ੍ਰਿਸ਼ਟੀ ਤੂੰ ਮੇਰਾ ਮੈਂ ਤੇਰਾ ਨਾਮ ਪੜੂ। ਬਿਨਾਂ ਸੁਣ ਦੇ ਰਤਨ ਕੋਈ ਪੜਾਈਆ, ਮੈਂ ਸੁਮੇਰੂ ਪਰਬਤ ਉੱਤੇ ਚੜੂ। ਚਾਰੋਂ ਕੁੰਟ ਧਿਆਨ ਰਖਾਈਆ, ਕੁੰਟ ਧਿਆਨ ਰਖਾਈਆ। ਜਜ਼ੀਏ ਤੱਕ ਸੀਨਾ ਮਜ਼ਬਾ ਕੋਲੋਂ ਭਰੂ, ਪਰਮਾਂ ਦੇ ਤੇਰੇ ਜਾਈਆ। ਪਰਮ ਪੁਰਖ ਦੀ ਸਰਨੀ ਲੱਗ ਕੇ ਤਰੂੰ।
ਲਾ ਕੇ ਕਰ।
ਜੋ ਤਾਰਨ ਹਾਰੇ ਕੇ ਖਮਾਈਆ, ਜਿਸ ਦੇ ਦਰ ਤੇ ਇੱਕੇ ਵਾਰ ਮਰੂ, ਮਰ ਕੇ ਜੀਵਤ ਰੂਪ ਬਣਾਈਆ।
ਜੋਤੀ ਜੋਤ ਸਰੂਪ ਪਿਆਰਿਆ, ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ ਸੱਚ ਦਾ ਹੁਕਮ ਕੰਮ ਸੁਣਾਇਆ।
ਸੋਹੰ ਸ਼ੇਰ ਸਿੰਘ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਦੋ ਚਾਰ ਗੁਰਸਿੱਖ ਪ੍ਰਸ਼ਾਦ ਵਰਤਾਉਣ ਵਾਸਤੇ।